ਆ ਕੱਲ੍ਹ ਨੂੰ ਜੇ ਹੁਣ ਆਪਾਂ ਵੇਚਤਾ ਮੋਟਰਸਾਈਕਲ ਨਾ ਨਹੀਂ ਹੁੰਦਾ ਜੀ, ਕਿੰਨਾ ਚਲਾਨ ਚ ਭਾਊ ਚਲਾਨ ਤਾਂ ਤੇਰੇ ਕੇ ਇਕਤਾਲੀ ਮਿੰਟਾਂ ਦੇ ਬੇਟੇ ਨੂੰ ਮੈਸੇਜ ਆ ਗਿਆ, ਕਹਿੰਦਾ ਡੈਡੀ ਚਲਾਨ ਹੋ ਗਿਆ ਮੋਟਰਸਾਈਕਲ ਦਾ। ਮੈਂ ਕਿਹਾ ਪੁੱਤ ਆਪਾਂ ਤਾਂ ਮੋਟਰਸਾਈਕਲ ਲੈ ਕੇ ਨਹੀਂ ਗਏ ਕਿਤੇ।
ਹੂੰ।
ਤੇ ਕਹਿੰਦਾ ਫਿਰ ਹਜ਼ਾਰ ਰੁਪਏ ਦਾ ਟ੍ਰਿਪਲ ਸਵਾਰੀ ਦਾ ਚਲਾਨ ਹੋ ਗਿਆ। ਮੈਂ ਕਿਹਾ ਦੇਖ ਤਾਂ ਮੋਟਰਸਾਈਕਲ ਆਪਣਾ ਹੀ ਆ। ਜਦ ਉਹ ਫੋਟੋ ਦੇਖੀ ਬੇਟੇ ਨੇ, ਉਹ ਸਕੂਟਰੀ ਦਾ ਨੰਬਰ ਆ ਕੋਈ।
ਨਹੀਂ, ਤੁਸੀਂ ਕਿ- ਤੁਸੀਂ ਘਰੇ ਸੀਗੇ ਕਿਤੇ ਰਾ- ਕੋਈ ਆਂਢੀ ਗੁਆਂਢੀ ਲੈ ਗਿਆ, ਕੋਈ ਹੋਰ ਲੈ ਗਿਆ ਹੋਵੇ ਕੋਈ?
ਮ- ਨਾ ਜੀ, ਕੋਈ ਨਹੀਂ ਲੈ ਗਿਆ ਜੀ, ਦਿੰਦੇ ਨਹੀਂ ਕਿਸੇ ਨੂੰ ਮੰਗ ਮੈਂ ਮੋਟਰਸਾਈਕਲ ਜੀ।
ਹੂੰ।
ਤੇ ਬੇਟਾ ਕਹਿੰਦਾ ਸਕੂਟਰੀ ਦੀ ਫੋਟੋ ਆ ਡੈਡੀ।
ਹੂੰ।
ਤੇ ਮੈਂ ਕਿਹਾ ਫਿਰ ਆਪਾਂ ਤਾਂ ਲੈ ਕੇ ਨਹੀਂ ਗਏ ਪੰਜ ਤਰੀਕ ਨੂੰ ਮੋਟਰਸਾਈਕਲ ਕਿਤੇ, ਤੇ ਨਾ ਆਪਾਂ ਤਿੰਨ ਬੰਦੇ ਕਦੇ ਬਿਠਾਏ ਨੇ ਜੀ ਮੋਟਰਸਾਈਕਲ ਤੇ।
ਹੂੰ। ਹੂੰ। ਕੀ ਲੱਗਦਾ ਫਿਰ ਵੀ ਕੀ ਕਾਰਨ ਲੱਗਦਾ?
ਇਹ ਜ਼ਿਆਦਾ ਹੀ ਸਕੂਟਰੀ ਵਾਲਾ ਕੋਈ ਸਾਡਾ ਨੰਬਰ ਲ- ਇਸਤੇਮਾਲ ਕਰਦਾ ਜਾਂ ਹੋ ਸਕਦਾ ਜੀ।
ਹੂੰ। ਹੂੰ।
ਮੈਨੂੰ ਤਾਂ ਐਂ ਲੱਗਦਾ ਵੀ ਸਕੂਟਰੀ ਵਾਲਾ ਸਾਡਾ ਨੰਬਰ ਲਾਈ ਫਿਰਦਾ ਜੀ ਦੋ।
ਹੂੰ।
ਜਦ ਮੈਂ ਮੈਸੇਜ ਪੜ੍ਹਿਆ, ਇੱਕ ਇਕਤਾਲੀ 'ਤੇ ਮੈਸੇਜ ਆਇਆ ਜੀ। ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਡੈਡੀ ਐਂ ਤੇ ਐਂ ਮੈਸੇਜ ਆਇਆ ਗਾ ਚਲਾਨ ਦਾ, ਵੀ ਕੋਈ ਮੋਟਰਸਾਈਕਲ ਲੈ ਗਿਆ ਹੋਵੇ ਕੋਈ ਆੜੀ ਦੋਸਤ ਮੇਰਾ ਕੋਈ ਹੋਰ। ਕਹਿੰਦਾ ਨਹੀਂ, ਮੋਟਰਸਾਈਕਲ ਤਾਂ ਘਰੇ ਹੀ ਖੜ੍ਹਾ ਜੀ। ਅਸੀਂ ਬਸ ਇੰਨੇ 'ਚ ਹੈਰਾਨ ਹੋ ਗਏ ਵੀ ਟ੍ਰਿਪਲ ਸਵਾਰੀ ਦਾ ਉਹ ਹੋ ਗਿਆ, ਚਲਾਨ ਹੋ ਗਿਆ ਜੀ।
ਹੂੰ।
ਕੀਤਾ ਜੀ। ਫਿਰ ਮੈਂ ਉਹ ਇੱਕ ਐਪ ਜਿਹਾ ਓ ਟੀ ਪੀ ਭਰਿਆ, ਓ ਟੀ ਪੀ ਆਇਆ ਮੈਨੂੰ, ਉਹ ਭਰ ਕੇ ਫਿਰ ਚਲਾਨ ਨਿਕਲ ਆਇਆ। ਉਹ 'ਤੇ ਸਕੂਟਰੀ ਦੀ ਫੋਟੋ ਆਈ ਸੀ ਐਕਟੀਵਾ ਦੀ ਜੀ।
ਹੂੰ।
ਨਹੀਂ ਤਾਂ ਮੋਟਰਸਾਈਕਲ ਔਨਲਾਈਨ ਤਾਂ ਮੋਟਰਸਾਈਕਲ ਦਾ ਹੁੰਦਾ ਜੀ, ਫੋਟੋ ਫੋਟੋ ਮੋਟਰਸਾਈਕਲ ਦੀ ਹੁੰਦੀ, ਸਾਡਾ ਹੁੰਦਾ ਚਲਾਨ।
ਹੂੰ। ਹੂੰ।
ਇਸ ਕਰਕੇ ਫਿਰ ਮੈਂ ਡੈਡੀ ਨੂੰ ਕਿਹਾ ਇਹ ਤਾਂ ਸਕੂਟਰੀ ਦੀ ਫੋਟੋ ਆਈ, ਕੱਲ੍ਹ ਨੂੰ ਕੋਈ ਫਿਰ ਵਾਰਦਾਤ ਵੀ ਹੋ ਸਕਦੀ ਆ, ਸਾਡੇ 'ਤੇ ਕ੍ਰਾਈਮ ਆ ਸਕਦਾ ਕੋਈ।
ਕੱਲ ਕੋਈ ਵਾਰਦਾਤ ਵੀ ਹੋ ਸਕਦੀ। ਕੱਲ੍ਹ ਹਾਂ, ਜੇ ਕੋਈ ਨੰਬਰ ਨੰਬਰ ਤੁਹਾਡਾ ਨਿਕਲਿਆ ਮੋਟਰਸਾਈਕਲ ਆ ਜੇ।
ਹਾਂ ਜੀ, ਹਾਂ ਜੀ।
ਹੂੰ।
ਇਸ ਲਈ ਮੈਂ ਇਹੀ ਚਾਹੁੰਦਾ ਵੀ ਜਾਂਚ ਹੋਣੀ ਚਾਹੀਦੀ ਹੈ ਇਹਦੀ, ਵੀ ਦੋ ਨੰਬਰ 'ਚ ਕੋਈ ਸਾਡਾ ਨੰਬਰ ਲਾਈ ਫਿਰਦਾ।
ਹੂੰ। ਤੇਰਾ।